ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਤੁਹਾਡੇ ਲਈ ਇੱਕ ਅਸੀਂ ਹੋਰ ਨਿਊ ਡਿਜ਼ਾਈਨ ਲੈ ਕੇ ਆਏ ਹਾਂਗੇ। ਬਹੁਤ ਹੀ ਸੋਹਣਾ ਜਿਹਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਰਹੂਗਾ। ਜਿਹੜਾ ਡਿਜ਼ਾਈਨ ਵੀ ਬਹੁਤ ਸਿੰਪਲ ਜਿਹਾ ਡਿਜ਼ਾਈਨ ਆ, ਬਟ ਲੁੱਕ ਇਹਦੀ ਬਹੁਤ ਸੋਹਣੀ ਬਣ ਕੇ ਆਉਂਦੀ ਹੈ। ਮੈਂ ਨਾਲ ਜਿਹੜੀ ਆ ਫੋਟੋ ਵੀ ਅਟੈਚ ਕਰ ਦੂੰਗੀ, ਜਿਹੜਾ ਅਸੀਂ ਪਹਿਲਾਂ ਵੀ ਇਹ ਵਾਲੇ ਸੈੱਟ ਇਹਦੇ ਪੂਰੇ ਜਿਹੜੇ ਡਿਜ਼ਾਈਨ ਦੇ ਕੱਢੇ ਸੀ ਜੀ, ਵੀ ਕਿਵੇਂ ਦਾ ਇਹ ਵਾਲਾ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ ਤੇ ਕਿਸ ਰੇਂਜ ਦੇ ਵਿੱਚ ਹੁੰਦਾ। ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਇਹ ਵਾਲਾ ਸੂਟ ਜਿਹੜਾ ਰੈਡੀ ਹੁੰਦਾ। ਵਧੀਆ ਬ੍ਰਾਂਡਡ ਸਟੱਫ ਦੇ ਉੱਪਰ ਆਪਾਂ ਨੇ ਇਹ ਵਾਲੇ ਸਾਰੇ ਸੂਟ ਰੈਡੀ ਕੀਤੇ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਵਨ ਬਾਏ ਵਨ ਅਸੀਂ ਤੁਹਾਨੂੰ ਸਾਰੇ ਸੂਟ ਹੀ ਦਿਖਾਵਾਂਗੇ। ਕਲਰ ਕੰਬੀਨੇਸ਼ਨ ਵੀ ਸਾਰਿਆਂ ਦਾ ਬਹੁਤ ਪਿਆਰਾ ਹੈਗਾ। ਫਸਟ ਸੂਟ ਆ ਗਿਆ ਜੀ ਜਿਹੜਾ ਇਹ ਵਾਲਾ ਸੂਟ ਆ। ਲਓ, ਫਸਟ ਸੂਟ ਆ ਗਿਆ ਇਹ ਵਾਲਾ ਸੂਟ। ਤੁਸੀਂ ਸੂਟ ਦੀ ਲੁੱਕ ਦੇਖ ਸਕਦੇ ਹੋ, ਬਹੁਤ ਹੀ ਸਿੰਪਲ ਸੋਬਰ ਜਿਹਾ ਜਿਹੜਾ ਸੂਟ ਰਹੂਗਾ ਪੂਰਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ। ਇਹ ਵਾਲੀ ਜਿਹੜੀ ਨੈਕ ਦੀ ਪੱਟੀ ਹੈ, ਤੁਸੀਂ ਇਹਨੂੰ ਕਟਿੰਗ ਕਰਵਾ ਕੇ ਵੀ ਲਗਾ ਸਕਦੇ ਹੋ। ਅਗਰ ਵਿਦਆਊਟ ਕਟਿੰਗ ਲਗਵਾਉਣਾ ਚਾਹੁੰਦੇ, ਵਿਦਆਊਟ ਕਟਿੰਗ ਵੀ ਲਗਵਾ ਸਕਦੇ ਹੋ। ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਉੱਪਰ ਜਿਹੜੇ ਫੁੱਲ ਫਲਾਵਰ ਬਣੇ ਹੋਏ ਨੇ, ਫਲਾਵਰ ਬਣ ਕੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਜਿਹੜਾ ਨੀਚੇ ਕੱਟ ਵਰਕ ਦਿੱਤਾ। ਕੱਟ ਵਰਕ ਦੇਖ ਸਕਦੇ ਹੋ, ਫਲਾਵਰ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋਗੇ। ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਅਸੀਂ ਤੁਹਾਨੂੰ ਇਹਨਾਂ ਦੇ ਬਾਹਾਂ ਦਾ ਵੀ ਕੰਮ ਦਿਖਾਵਾਂਗੇ। ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੇ ਜੀ। ਇਹ ਕੰਮ ਆ ਗਿਆ ਇਹਦੀਆਂ ਸਲੀਵਸ ਦੇ ਉੱਪਰ। ਸਲੀਵਸ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬੋਥ ਸਲੀਵਸ ਦੇ ਉੱਪਰ ਇਹ ਡਬਲ ਫਲਾਵਰ ਬਣਾ ਕੇ ਨੀਚੇ ਕੱਟ ਵਰਕ ਬਣਾਇਆ। ਫੈਬਰਿਕ ਜਿਹੜਾ ਅਸੀਂ ਲਗਾਇਆ ਹੋਇਆ, ਇਹ ਏਕੇ ਟੈਕਸ ਦਾ ਪਸ਼ਮੀਨਾ ਲਗਾਇਆ ਹੋਇਆ। ਬਹੁਤ ਹੀ ਸੋਹਣਾ ਜਿਹਾ ਸਟੱਫ ਆ, ਤੁਸੀਂ ਚੈੱਕ ਕਰ ਸਕਦੇ ਹੋ। ਕੰਨੀ ਦੇ ਉੱਪਰ ਅਸੀਂ ਤੁਹਾਨੂੰ ਮੋਰ ਵੀ ਜ਼ਰੂਰ ਦਿਖਾਵਾਂਗੇ, ਕੁਮਕੁਮ ਦਾ ਪਸ਼ਮੀਨਾ ਏਕੇ ਟੈਕਸ ਦਾ, ਕਿਉਂਕਿ ਜਿੰਨਾ ਸਟੱਫ ਯੂਜ਼ ਕਰਦੇ ਆ, Original stuff ਜੋ ਵੀ ਅਸੀਂ ਦਿਖਾਉਣੇ ਵੀਡੀਓ ਦੇ ਵਿੱਚ ਉਹੀ ਲਗਾਉਂਦੇ ਆ ਜੀ। ਫਸਟਲੀ ਤਾਂ ਤੁਸੀਂ ਕਲਰ ਕੰਬੀਨੇਸ਼ਨ ਚੈੱਕ ਕਰ। ਰਹੀ ਗੱਲ ਇਹਦੇ ਪ੍ਰਾਈਸ ਦੀ, ਜਿਹੜਾ ਇਹਦੇ ਪ੍ਰਾਈਸ ਦਾ ਆਪਾਂ ਵਿਦ ਸਟੱਫ ਐਂਡ ਵਰਕ ਕੇ ਸਿਰਫ 1150 ਦੇ ਵਿੱਚ ਇਹ ਵਾਲਾ ਜਿਹੜਾ ਸੂਟ ਰੈਡੀ ਹੁੰਦਾ। ਬਹੁਤ ਹੀ ਸੋਹਣਾ ਜਿਹਾ ਸਿੰਪਲ ਸੋਬਰ ਜਿਹੜਾ ਇਹਨੂੰ ਆਪਾਂ ਸੂਟ ਰੈਡੀ ਬਣਾ ਸਕਦੇ ਆ ਆਪਣਾ ਸਟਿਚਿੰਗ ਕਰਕੇ। ਇਹਦੇ ਵਿੱਚ ਜਿਹੜੇ ਵੀ ਆਪਣੇ ਕੋਲ ਜਿੰਨੇ ਵੀ ਕਲਰ ਨੇ, ਪ੍ਰਾਈਸ ਮੈਂ ਵੀਡੀਓ ਤੋਂ ਸਟਾਰਟਿੰਗ 'ਚ ਹੀ ਮੈਂਸ਼ਨ ਕਰਤਾ। ਕਲਰ ਅਸੀਂ ਤੁਹਾਨੂੰ ਸਾਰੇ ਹੀ ਕਲਰ ਵਨ ਬਾਏ ਵਨ ਦਿਖਾਵਾਂਗੇ ਜੀ। ਫਸਟ ਕਲਰ ਆ ਗਿਆ ਇਹ ਵਾਲਾ। ਇਹਦੇ ਵਿੱਚ ਸੈਕਿੰਡ ਕਲਰ ਆ ਗਿਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਵੀ ਅਸੀਂ ਤੁਹਾਨੂੰ ਇੱਕ ਵਾਰ ਓਪਨ ਕਰਕੇ ਦਿਖਾਉਣੇ ਆ। ਬਾਕੀ ਤੁਸੀਂ ਆਪਣੀ ਚੋਇਸ ਦੇ ਕਿਸੇ ਵੀ ਕਲਰ ਦੇ ਉੱਪਰ ਜਿਹੜਾ ਸਾਡੇ ਕੋਲੋਂ ਵਰਕ ਆ ਕਰਵਾ ਸਕਦੇ ਹੋ। ਤੁਸੀਂ ਇੱਕ ਵਾਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਊਗਾ। ਕਈ ਭੈਣਾਂ ਦੇ ਨਾ ਮੈਸੇਜ ਆਉਂਦੇ ਨੇ ਵੀ ਘੇਰੇ ਦਾ ਨੋ ਇਸ਼ੂ। ਭੈਣੋ, ਘੇਰੇ ਦਾ ਕੋਈ ਇਸ਼ੂ ਨਹੀਂ ਆਊਗਾ, ਚਾਹੇ ਤੁਸੀਂ 25 ਇੰਚ ਰੱਖ ਲਓ, ਚਾਹੇ ਤੁਸੀਂ 22 ਇੰਚ ਘੇਰੇ ਦੇ ਵਿੱਚ ਰੈਡੀ ਕਰਵਾ ਲਓ। ਇਹ ਆਪਾਂ ਨੇ ਸੇਮ ਹੀ ਜਿਹੜਾ ਫੈਬਰਿਕ ਇਹ ਪਸ਼ਮੀਨਾ ਏਕੇ ਟੈਕਸ ਦੇ ਉੱਪਰ ਕੀਤਾ। I think ਮੈਨੂੰ ਲੱਗਦਾ ਰਾਮ ਟੈਕਸ ਦੇ ਉੱਪਰ ਵੀ ਇਹ ਵਾਲਾ ਸੀ ਜਿਹੜਾ ਰੈਡੀ ਸੂਟ ਕੀਤਾ ਸੀ। ਅਸੀਂ ਤੁਹਾਨੂੰ ਵਨ ਬਾਏ ਵਨ ਜਿਹੜੇ ਇਹਦੇ ਵਿੱਚ ਸਾਰੇ ਕਲਰ ਹੀ ਬਹੁਤ ਹੀ ਸੋਹਣੇ ਜਿਹੇ ਕਲਰ ਬਣ ਕੇ ਜਿਹੜੇ ਰੈਡੀ ਹੋਏ ਹੋਏ ਨੇ ਜੀ। ਇਹ ਆਪਾਂ ਨੇ ਸੇਮ ਐਜ਼ ਮਾਡਲ ਵਾਲਾ ਹੀ ਰੈਡੀ ਕੀਤਾ। ਇਸ ਤੋਂ ਜਿਹੜਾ ਅਗਲਾ ਆ ਗਿਆ ਜੀ ਬਲੈਕ ਕਲਰ, ਇਹ ਵੀ ਮੇਰੀ ਭੈਣ ਨੇ ਆਪਾਂ ਨੂੰ ਮਾਡਲ ਵਾਲਾ ਹੀ ਸੂਟ ਦੇਖ ਕੇ ਜਿਹੜਾ ਰੈਡੀ ਕਰਵਾਇਆ ਹੈਗਾ।
ਪਿੰਕ ਕਲਰ ਦਾ ਸੂਟ ਆ ਗਿਆ ਸੀ, ਬਲੈਕ ਕਲਰ ਦੇ ਉਹਦੇ ਉੱਪਰ ਥ੍ਰੈਡ ਦੇ ਨਾਲ ਕਢਾਈ ਕੀਤੀ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਕੰਮ ਦੀ ਆਪਣੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਜੇ ਮੈਂ ਕਲੋਜ਼ ਤੋਂ ਦਿਖਾ ਦੂੰ ਇੱਕ ਵਾਰ, ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਜਿਹੜਾ ਸਾਡਾ ਕੰਮ ਕੀਤਾ ਹੁੰਦਾ। ਇਹ ਭੈਣ ਨੇ ਨਾ ਜਿਹੜੀ ਆਪਾਂ ਦੇਖੀ ਸੀ, ਇਹ ਵੀ ਆਪਣੇ ਮਾਡਲ ਦੀ ਪਿਕ ਪਾਈ ਸੀਗੀ। ਉਹਨਾਂ ਨੇ ਸਾਡਾ WhatsApp group ਬਣਿਆ ਹੋਇਆ, ਅਗਰ ਕੋਈ ਮੇਰੀ ਭੈਣ ਜੁਆਇਨ ਕਰਨਾ ਚਾਹੁੰਦੀ ਆ, ਉਹ ਵੀ ਜੁਆਇਨ ਕਰ ਸਕਦੇ ਨੇ। ਉਹਦਾ ਆਰਡਰ ਭੈਣ ਨੇ ਉੱਥੋਂ ਨਾ ਸਾਡੇ WhatsApp group ਦੇ ਵਿੱਚ ਅਸੀਂ ਫੋਟੋ ਪਾਈ ਸੀਗੀ, ਉਹਨਾਂ ਨੇ ਗਰੁੱਪ ਦੇ ਵਿੱਚੋਂ ਫੋਟੋ ਦੇਖ ਕੇ ਜਿਹੜਾ ਆਰਡਰ ਇਹ ਵਾਲਾ ਸੂਟ ਕੀਤਾ ਸੀ ਜੀ। ਉਸ ਤੋਂ ਜਿਹੜਾ ਅਗਲਾ ਆ ਗਿਆ ਜੀ, ਇਹ ਵੀ ਆਪਾਂ ਨੇ ਰਾਮਟੈਕਸ ਆ, ਇਹ ਆਪਾਂ ਨੇ ਕੀਤਾ, ਇਹ ਵੀ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਹੋਇਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਇਹ ਵੀ ਸੇਮ ਐਸ ਟੀਜ਼ ਹੈ। ਇਹ ਮੇਰੀ ਭੈਣ ਨੂੰ ਜੇ ਕੋਈ ਲੈਣਾ ਚਾਹੁੰਦੇ ਆ ਤਾਂ ਸਾਡੇ ਕੋਲੇ ਐਕਸਟਰਾ ਜਿਹੜਾ ਰੈਡੀ ਕੀਤੇ ਹੋਏ ਆ ਇਹ ਵਾਲੇ ਸੂਟ। ਇਸ ਤੋਂ ਅਗਲਾ ਸੂਟ ਜਿਹੜਾ ਆ ਗਿਆ ਸੀ, ਇਹ ਆਪਾਂ ਨੇ ਕੀਤਾ ਕ੍ਰਾਸ ਸਿਲਕ ਦੇ ਉੱਪਰ। ਕ੍ਰਾਸ ਸਿਲਕ ਦੇ ਉੱਪਰ ਇਹਦਾ ਵੀ ਪ੍ਰਾਈਸ ਜਿਹੜਾ ਸੇਮ ਹੀ ਰਹੂਗਾ। ਇਹਨੂੰ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ, ਜਿਵੇਂ ਕਿ ਆਪਣੇ ਡਬਲ ਟੋਨ ਪਸ਼ਮੀਨਾ ਦੇ ਵਿੱਚ ਸ਼ਾਈਨਿੰਗ ਆਉਂਦੀ ਹੈ ਨਾ, ਡਬਲ ਟੋਨ ਦਾ, ਸੇਮ ਐਸ ਚੀਜ਼ ਜਿਹੜਾ ਕ੍ਰਾਸ ਸਿਲਕ ਵੀ ਦਿੰਦਾ ਹੈਗਾ। ਇਹਨੂੰ ਤੁਸੀਂ ਵਿਦ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਅਸੀਂ ਇਹਦੇ ਨਾਲ ਇਹ ਵਾਲਾ ਦੁਪੱਟਾ ਜਿਹੜਾ ਰੈਡੀ ਨਾਲ ਕੀਤਾ ਹੈਗਾ, ਲਗਾਇਆ ਹੋਇਆ ਜੀ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦ ਦੁਪੱਟਾ ਵੀ ਲੈ ਸਕਦੇ ਹੋ। ਬਾਹਾਂ ਦੇ ਉੱਪਰ ਸਾਰਿਆਂ ਦੇ ਉੱਪਰ ਕੰਮ ਆਊਗਾ ਤੇ ਪੌਂਚਿਆਂ ਦੇ ਉੱਪਰ ਨਹੀਂ ਕੰਮ ਆਊਗਾ ਜੀ। ਬਾਕੀ ਤੁਸੀਂ ਬਈ ਕੰਮ ਚੈੱਕ ਕਰ ਹੀ ਸਕਦੇ ਹੋ ਆਪਣਾ, ਕਿੰਨਾ ਸਾਫ਼ ਸੁਥਰਾ ਜਿਹਾ ਸਾਰੇ ਕੰਮ ਹੈ ਜਿਹੜਾ ਕੀਤਾ ਹੁੰਦਾ। ਰਹੀ ਗੱਲ ਘੇਰੇ ਦੀ, ਘੇਰੇ ਦੀ ਕੋਈ ਇਸ਼ੂ ਨਹੀਂ ਆਊਗਾ, ਜਿੰਨਾ ਮਰਜ਼ੀ ਘੇਰਾ ਤੁਸੀਂ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਕੋਲੇ ਐਕਸਟਰਾ ਰੈਡੀ ਕੀਤੇ ਹੋਏ ਨੇ। ਜਿੰਨੇ ਵੀ ਆਪਣੇ ਸੂਟ ਜਿਹੜੇ ਆਪਾਂ ਸੈੱਟ ਦੇ ਨਾਲ ਲਗਾਉਣੇ ਹੁੰਦੇ ਆ, ਕਈ ਵਾਰ ਆਪਣੇ ਕੋਲ ਇੱਕ ਦਾ ਆਰਡਰ ਘੱਟ ਹੁੰਦਾ ਤਾਂ ਆਪਾਂ ਐਕਸਟਰਾ ਰੈਡੀ ਕਰਕੇ ਜਿਹੜਾ ਰੱਖ ਲੈਣੇ ਹੁੰਦੇ ਆ। ਉਸ ਤੋਂ ਜਿਹੜਾ ਅਗਲਾ ਸੂਟ ਆ ਗਿਆ ਜੀ, ਇਹ ਵਾਲਾ ਸੂਟ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਭੈਣ ਫੈਬਰਿਕ ਹੈ ਜਿਹੜਾ ਆਪਣਾ ਦੇ ਕੇ ਗਿਆ ਸੀ, ਅਸੀਂ ਉਹਨਾਂ ਨੂੰ ਕੀ ਹੈ ਜਸਟ ਵਰਕ ਕਰਕੇ ਦਿੱਤਾ ਜੀ। ਆਹ ਕੰਮ ਆ ਗਿਆ ਸਲੀਵਸ ਦੇ ਉੱਪਰ, ਸਲੀਵਸ ਦਾ ਕੰਮ ਵੀ ਤੁਸੀਂ ਜਿਹੜਾ ਚੈੱਕ, ਹਾਂਜੀ, ਇਹ ਵਾਲਾ ਕੰਮ ਆ ਗਿਆ ਸਲੀਵਸ ਦੇ ਉੱਪਰ, ਸਲੀਵਸ ਦਾ ਕੰਮ ਵੀ ਚੈੱਕ ਕਰ ਸਕਦੇ ਹੋ। ਇਹਨਾਂ ਦੀਆਂ ਨਾ ਸੇਮ ਆਪਾਂ ਨੇ ਟੂ ਸ਼ਰਟਾਂ ਕੀਤੀਆਂ ਨੇ। ਇਹਨਾਂ ਭੈਣਾਂ ਨੇ ਆਪਾਂ ਨੂੰ ਨਾ ਫੈਬਰਿਕ ਆਪਣਾ ਦਿੱਤਾ ਸੀ, ਆਪਾਂ ਨੇ ਉਹਨਾਂ ਨੂੰ ਜਸਟ 500 ਦੇ ਵਿੱਚ ਜਿਹੜਾ ਇਹ ਵਾਲਾ ਵਰਕ ਕਰਕੇ ਦਿੱਤਾ। ਜਿੱਦਾਂ ਕਿ ਇਹ ਵਾਲੀ ਭੈਣ ਨੇ ਆਪਣਾ ਸਟੱਫ ਭੇਜ ਕੇ ਵਰਕ ਕਰਵਾਇਆ, ਅਗਰ ਤੁਸੀਂ ਵੀ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣਾ ਸਟੱਫ ਭੇਜ ਕੇ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਸਟੱਫ ਸਾਡੇ ਕੋਲੋਂ, ਜਿੱਦਾਂ ਕਿ ਇਹ ਵਾਲੀ ਸਾਰੀਆਂ ਭੈਣਾਂ ਨੇ ਸਟੱਫ ਸਾਡੇ ਕੋਲੋਂ ਬਾਈ ਕਰਕੇ ਜਿਹੜਾ ਰੈਡੀ ਕਰਵਾਇਆ, ਤਾਂ ਤੁਸੀਂ ਸਟੱਫ ਸਾਡੇ ਕੋਲੋਂ ਵੀ ਲੈ ਕੇ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿੱਦਾਂ ਕਿ ਆਪਾਂ ਜਲਦੀ ਹੀ ਜਿਹੜਾ 999 ਰੁਪਏ ਦੇ ਵਿੱਚ ਹੈਂਡ ਵਰਕ ਦੇ ਤਾਂ ਦਬਕੇ ਦੇ ਸੂਟ ਆ ਜਿਹੜੇ, ਜਿੱਦਾਂ ਕਿ ਆਹ ਵੀ ਤੁਸੀਂ ਦੇਖ ਸਕਦੇ ਹੋ, ਟੋਟਲੀ ਦਬਕੇ ਦੇ ਨਾਲ ਜਿਹੜਾ ਇੱਧਰ ਕੰਮ ਹੋਇਆ ਹੋਇਆ ਹੈਗਾ। ਐਦਾਂ ਦੇ ਸੂਟ ਵੀ ਆਪਾਂ ਹੋਰ ਵੀ ਬਹੁਤ ਸੋਹਣੇ ਸੋਹਣੇ ਸੂਟ ਆ ਜਿਹੜੇ ਲੈ ਕੇ ਆਵਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਤਾਂ ਹੁਣ ਤੁਸੀਂ ਕੀ ਕਰਨਾਗਾ, ਆਪਣੇ ਚੈਨਲ ਨੂੰ SUBSCRIBE ਕਰਨਾਗਾ, ਕਿਉਂਕਿ ਜਿਹੜੀਆਂ ਐਦਾਂ ਦੀਆਂ ਵੀਡੀਓ ਆਉਣਗੀਆਂ, ਤੁਸੀਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਇੱਕ ਇਹਦੇ ਵਿੱਚ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਆ, ਇਹਦਾ ਥੋੜਾ ਜਿਹਾ ਡਿਜ਼ਾਈਨ ਡਿਫਰੈਂਟ ਆ। ਇਹ ਵੀ ਬਹੁਤ ਹੀ ਪਿਆਰਾ ਜਿਹਾ ਜਿਹੜਾ ਬਣ ਕੇ ਸੂਟ ਰੈਡੀ ਹੋਇਆ ਹੋਇਆ ਹੈਗਾ, ਬਹੁਤ ਹੀ ਸੋਹਣਾ ਹੈਂਡ ਦਾ ਕੰਮ ਹੋਇਆ ਹੈਗਾ, ਫੈਬਰਿਕ ਵੀ ਬਹੁਤ ਹੀ ਵਧੀਆ ਫੈਬਰਿਕ ਆ।
ਆ ਜਿਹੜੀ ਆ ਸੌਰੀ ਪਰਲਸ ਲੱਗੇ ਹੋਏ ਨੇ, ਪਰਲਸ ਲਗਾ ਕੇ ਜਿਹੜਾ ਸੈਂਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਦਬਕਾ ਲੱਗਿਆ ਹੋਇਆ ਆ। ਸਾਰਾ ਜਰੀ ਦੇ ਨਾਲ ਕੰਮ ਹੋਇਆ, ਜਰੀ ਦੇ ਨਾਲ ਨਾਲ ਆਪਣਾ ਸਿੱਪੀ ਵੀ ਜਿਹੜੀ ਲਗਾਈ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਜਿਹੜਾ ਪੀਸ ਬਣ ਕੇ ਇਹ ਵਾਲਾ ਰੈਡੀ ਹੋਇਆ ਹੋਇਆ। ਇਹਦੇ ਜਿਹੜੇ ਘੇਰੇ ਦੇ ਉੱਪਰ ਰਹਿਣਗੇ ਤਿੰਨ ਫਲਾਵਰ ਦਾ, ਇਹਦੇ ਘੇਰੇ ਦੇ ਉੱਪਰ ਰਹਿਣਗੇ, ਉਸ ਤੋਂ ਉੱਪਰ ਟੂ ਫਲਾਵਰ ਆ ਜਾਣਗੇ, ਉਸ ਦੇ ਉੱਪਰ ਵਨ ਫਲਾਵਰ ਆ ਜਾਊਗਾ। ਇਹਦੇ ਜਿਹੜੇ ਸਲੀਵਸ ਦੇ ਉੱਪਰ ਵੀ ਕੰਮ ਆਊਗਾ, ਸਲੀਵਸ ਦਾ ਕੰਮ ਵੀ ਅਸੀਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਜੀ। ਲਓ, ਸਲੀਵਸ ਦੇ ਉੱਪਰ ਵੀ ਇਹ ਵਾਲਾ ਕੰਮ ਆ ਗਿਆ, ਤੁਸੀਂ ਦੇਖ ਸਕਦੇ ਹੋ ਜਿਹੜਾ ਬਾਹਾਂ ਦੇ ਉੱਪਰ ਇਹ ਵਾਲਾ ਕੰਮ ਕੀਤਾ ਹੈ। ਜੋ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ, ਜਿੱਦਾਂ ਕਿ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਸੀਗਾ, 999 ਰੁਪਏ ਦੇ ਵਿੱਚ, ਸਿਰਫ 999 ਰੁਪਏ ਦੇ ਵਿੱਚ ਤਾਂ ਤੁਹਾਨੂੰ ਕੋਈ ਐਵੇਂ ਦਾ ਵਰਕ ਜਿਹੜਾ ਨਹੀਂ ਕਰਕੇ ਦੇਊਗਾ, ਕਿਉਂਕਿ ਸਿੰਗਲ ਸੂਟ ਵੀਰੇ ਅਸੀਂ ਵੀ ਨਹੀਂ ਇੰਨੇ ਪ੍ਰਾਈਸ ਦੇ ਵਿੱਚ ਰੈਡੀ ਕਰਾਂਗੇ, ਕਿਉਂਕਿ ਇਹ ਸਾਡਾ ਇਕੱਠਾ ਜਿਹੜਾ ਸਟਾਕ ਸਾਰਾ ਰੈਡੀ ਹੁੰਦਾ। ਘੱਟੋ ਘੱਟ ਐਵੇਂ ਨਾਲੋਂ ਇੱਕ ਡਿਜ਼ਾਈਨ ਨਾਲ ਦੇ 30 30 40 40 ਪੀਸ ਆ ਜਿਹੜੇ ਰੈਡੀ ਹੁੰਦੇ ਆ। ਬਾਕੀ ਤੁਸੀਂ ਵਰਕ ਇੱਕ ਵਾਰ ਅਸੀਂ ਤੁਹਾਨੂੰ ਪ੍ਰੋਪਰ ਕਲੋਜ਼ ਤੋਂ ਜਿਹੜਾ ਦਿਖਾਈ ਦਿੱਤਾ, ਤੁਸੀਂ ਬਾਕੀ ਦੁਬਾਰਾ ਵੀ ਚੈੱਕ ਕਰ ਸਕਦੇ ਹੋ। ਜਿਹੜੀ ਨੀਚੇ ਵੀ ਘੇਰੇ ਦੇ ਨਾ ਪ੍ਰੋਪਰ ਪਰਲਸ ਲਗਾ ਕੇ ਜਿਹੜੀ ਸਾਰੀ ਆਲੇ ਦੁਆਲੇ ਨਾ ਆਊਟਲਾਈਨਿੰਗ ਦਿੱਤੀ ਹੋਈ ਹੈ ਥ੍ਰੈਡ ਦੇ ਨਾਲ, ਤੁਸੀਂ ਦੇਖ ਸਕਦੇ ਹੋਗੇ ਪ੍ਰੋਪਰ ਆਊਟਲਾਈਨਿੰਗ ਦਿੱਤੀ ਹੋਈ ਹੈਗੀ ਜੀ। ਅਗਰ ਤੁਸੀਂ ਜਿੰਨੇ ਵੀ ਸੂਟ ਆਪਣੇ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਏ ਨੇ, ਇਹਨਾਂ 'ਚੋਂ ਕੋਈ ਵੀ ਸੂਟ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਵਾਲੇ ਨੂੰ ਸੂਟ ਨੂੰ ਛੱਡ ਕੇ ਅਗਰ ਆਪਣਾ ਸਟੱਫ ਭੇਜ ਕੇ ਕੋਈ ਵੀ ਸੂਟ ਕਰਵਾਉਣਾ ਚਾਹੁੰਦੇ ਹੋ, ਤਾਂ ਮੈਂ ਉੱਪਰ ਨੰਬਰ ਮੈਂਸ਼ਨ ਕਰ ਦਾਂਗੀ ਜੀ, 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ WhatsApp message ਵੀ ਭੇਜ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਕਈ ਵਾਰ ਨਾ WhatsApp ਜਿਹੜਾ ਕਾਲ ਆ ਸੌਰੀ ਅਟੈਂਡ ਨਹੀਂ ਕੀਤੀ ਜਾਂਦੀ, ਤਾਂ ਤੁਸੀਂ ਸਾਨੂੰ WhatsApp message ਜਿਹੜਾ ਡ੍ਰੌਪ ਕਰ ਸਕਦੇ ਹੋ ਜੀ। ਅਸੀਂ WhatsApp message ਦੇ ਹਰ ਇੱਕ ਦਾ ਰਿਪਲਾਈ ਜਿਹੜਾ ਈਵਨਿੰਗ ਟਾਈਮ ਕਰਦੇ ਹਾਂ ਜੀ। ਅਗਰ ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਬੁਟੀਕ ਦਾ ਕੰਮ ਕਰਨਾ ਚਾਹੁੰਦੀਆਂ ਨੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਜੋ ਆਪਾਂ ਨੇ ਸੂਟ ਦਿਖਾਏ ਨੇ ਸਿੰਪਲ ਸੋਬਰ ਜੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।